ਸਾਬਕਾ ਮੁੱਖ ਮੰਤਰੀ ਨੇ ਤੇ ਕਾਂਗਰਸ ਦੇ ਉਮੀਦਵਾਰ ਨੇ Charanjit Singh Channi ਦੇ ਪੋਸਟਰ ਲੱਗੇ ਨੇ, ਪਰ ਥੋੜੇ ਪੋਸਟਰ ਗਲਤ ਨੇ ਢਿੱਲੋਂ ਸਾਹਿਬ।
ਨਿੱਜਤਾ ਦਾ ਮਾਮਲਾ ਜੇ ਨਾ ਉਠਾਇਆ ਜਾਵੇ ਤਾਂ ਚੰਗਾ ਹੈ, ਪਰ ਇਹ ਰਾਜਸੀ ਆਗੂ ਸਾਰੀਆਂ ਹੀ ਪਾਰਟੀਆਂ ਦੇ ਸਾਰੀਆਂ ਹੱਦਾਂ ਬੰਨੇ ਟੱਪ ਜਾਂਦੇ ਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਹਾਜ਼ਰੀ ਵਿੱਚ ਇੱਕ ਲੀਡਰ ਨੇ ਇਹੋ ਜਿਹੇ ਸ਼ਬਦ ਕਹਿਤੇ ਇੱਕ ਔਰਤ ਉਮੀਦਵਾਰ ਬਾਰੇ, ਔਰ ਬਾਅਦ ਦੇ ਵਿੱਚ ਸਰਦਾਰ ਬਾਦਲ ਨੇ ਉਹਦਾ ਬਹੁਤ ਬੁਰਾ ਮਨਾਇਆ। ਕੋਈ ਸੱਭਿਅਕ ਭਾਸ਼ਾ ਵਰਤ ਲਓ। ਕਹਿੰਦੇ ਆ ਕਿ ਪੋਸਟਰ ਨਾਲ ਦੀ ਨਾਲ ਹਟਾ ਤੇ, ਪਰ ਚਰਚਾ ਦਾ ਵਿਸ਼ਾ ਨਹੀਂ।
ਭਾਜਪਾ ਉਮੀਦਵਾਰ ਨੂੰ ਪੰਜ ਸਵਾਲ ਪੁੱਛੇ ਗਏ ਤਾਂ ਉੱਥੇ ਢਿੱਲੋਂ ਸਾਹਿਬ ਲੜਾਈ ਵਰਗਾ ਮਾਹੌਲ ਬਣ ਗਿਆ ਤੇ ਉੱਥੋਂ ਵਿਧਾਇਕ ਚਲੇ ਗਏ ਜੀ।
ਕਹਿੰਦੇ ਸ਼੍ਰੀਮਾਨ ਜੀ, ਅੱਜ ਤੁਹਾਨੂੰ ਇਹ ਪਿੰਡ ਦੇ ਫਿਰਨੀ ਦਿਸ ਗਈ, ਪੰਜ ਸਾਲ ਤੁਸੀਂ ਕਿੱਥੇ ਸੀਗੇ, ਜਾਗੇ ਕਿਉਂ ਨਾ? ਤਲਖ ਕਲਾਮੀ ਵਾਲਾ ਮਾਹੌਲ ਬਣ ਗਿਆ, ਇੱਕ ਦੂਜੇ ਤੇ ਹੱਥੋਂ ਪਾਈ ਤੱਕ ਵੀ ਪਹੁੰਚ ਗਿਆ। ਕੁਝ ਹੱਦਾਂ ਬੰਨਿਆਂ 'ਚ ਰਹੋ, ਜੇ ਇਸ ਤਰ੍ਹਾਂ ਦਾ ਕੰਮ ਹੀ ਚੱਲ ਗਿਆ ਤੇ ਬਿੱਟੂ ਮੁੜ ਕੇ ਨਾ ਇਹਨਾਂ ਲੀਡਰਾਂ ਨੇ ਚੋਣ ਪ੍ਰਚਾਰ ਵੀ ਆਪਣੇ ਵਰਗੇ ਚੈਨਲਾਂ ਤੇ ਬਹਿ ਕੇ ਕਰਿਆ ਕਰਨਾ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾ, ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ Jaspal Singh Dhillon ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਜਲੰਧਰ ਦੇ ਵਿੱਚ ਫਸਵਾਂ ਮੁਕਾਬਲਾ ਦੇਖਣ ਨੂੰ ਮਿਲ ਰਿਹਾ ਹੈ ਲੋਕ ਸਭਾ ਚੋਣਾਂ ਲੈ ਕੇ। ਉੱਥੇ ਹੀ ਜੋ ਕਿ ਸਾਬਕਾ ਮੁੱਖ ਮੰਤਰੀ ਨੇ ਤੇ ਕਾਂਗਰਸ ਦੇ ਉਮੀਦਵਾਰ ਨੇ Charanjit Singh Channi ਦੇ ਪੋਸਟਰ ਲੱਗੇ ਨੇ, ਪਰ ਥੋੜੇ ਪੋਸਟਰ ਗਲਤ ਨੇ ਢਿੱਲੋਂ ਸਾਹਿਬ।
ਦੇਖੋ, ਮੇਰਾ ਖਿਆਲ ਜਿਹੜਾ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਨੇ ਸਿਬਨ ਸੀ, ਉਹਨਾਂ ਨੂੰ ਜ਼ਿਲ੍ਹਾ ਚੋਣ ਅਫਸਰ ਉਹਨੂੰ ਹਦਾਇਤਾਂ ਦੇਣੀਆਂ ਚਾਹੀਦੀਆਂ ਨੇ। ਨਿੱਜਤਾ ਦਾ ਮਾਮਲਾ ਜੇ ਨਾ ਉਠਾਇਆ ਜਾਵੇ ਤਾਂ ਚੰਗਾ ਹੈ, ਪਰ ਇਹ ਰਾਜਸੀ ਆਗੂ ਸਾਰੀਆਂ ਹੀ ਪਾਰਟੀਆਂ ਦੇ ਸਾਰੀਆਂ ਹੱਦਾਂ ਬੰਨੇ ਟੱਪ ਜਾਂਦੇ ਆ ਔਰ ਉਹ ਸਮੱਗਰੀ ਲੈ ਆਉਂਦੇ ਨੇ ਜਿਹੜੀ ਘੱਟੋ ਘੱਟ ਬਹੁਤ ਇਤਰਾਜ਼ਯੋਗ ਹੁੰਦੀ ਹੈ। ਇਲਾਕੇ ਦੇ ਵਿੱਚ ਇਹ ਜਿਹੜਾ ਪ੍ਰਦੂਸ਼ਣ ਹੈ ਇਹ ਲਗਾਤਾਰ ਫੈਲਦਾ, ਕੋਈ ਇਹ ਤੋਂ ਬਚਿਆ ਨਹੀਂ। ਮੈਨੂੰ ਯਾਦ ਹੈ ਸਮਾਣੇ ਦੇ ਵਿੱਚ ਇੱਕ ਰੈਲੀ ਵਿੱਚ ਉਦੋਂ ਵੀ ਲੋਕ ਸਭਾ ਦੀਆਂ ਚੋਣਾਂ ਸੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਹਾਜ਼ਰੀ ਵਿੱਚ ਇੱਕ ਲੀਡਰ ਨੇ ਇਹੋ ਜਿਹੇ ਸ਼ਬਦ ਕਹਿਤੇ ਇੱਕ ਔਰਤ ਉਮੀਦਵਾਰ ਬਾਰੇ, ਔਰ ਬਾਅਦ ਦੇ ਵਿੱਚ ਸਰਦਾਰ ਬਾਦਲ ਨੇ ਉਹਦਾ ਬਹੁਤ ਬੁਰਾ ਮਨਾਇਆ। ਉਹਨਾਂ ਨੂੰ ਨਹੀਂ ਪਤਾ ਸੀ ਕਿ ਅਸੀਂ ਲੋਕ ਖੜੇ ਹਾਂ ਉੱਥੇ। ਇੱਥੋਂ ਤੱਕ ਸ਼ਬਦ ਕਹਤੇ, ਕਹਿੰਦੇ ਕਾਕਾ ਤੁਹਾਨੂੰ ਆਪਦੀ ਸ਼ਰਮ ਤਾਂ ਨਹੀਂ ਆਉਂਦੀ, ਘੱਟੋ ਘੱਟ ਮੇਰੀ ਕਰ ਲਿਆ ਕਰੋ ਮਾੜੀ ਮੋਟੀ। ਇਹ ਰਾਜਸੀ ਆਗੂ ਲੋੜ ਤੋਂ ਵੱਧ ਹੱਦਾਂ ਬੰਨਿਆਂ ਤੋਂ ਬਾਹਰ ਲੰਘ ਜਾਂਦੇ ਆ। ਮੇਰਾ ਖਿਆਲ ਕੋਈ ਇਸ ਤਰ੍ਹਾਂ ਦਾ ਜ਼ਾਬਤਾ ਬਣ ਜੇ ਕਿ ਜਿਹੜਾ ਹੱਦਾਂ ਬੰਨੇ ਟੱਪਦਾ ਉਹਦੀ ਮੈਂਬਰੀ ਉਹ ਰੱਦ ਕਰ ਦਿੱਤੀ ਜਾਵੇ। ਕੋਈ ਕਾਇਦਾ ਕਾਨੂੰਨ ਵਿਧਾਨ ਹੋਣਾ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਤੁਸੀਂ ਨੁਕਤਾਚੀਨੀ ਕਰਨੀ ਹੈ, ਤੁਸੀਂ ਕਰੋ। ਸਭਿਅਕ ਭਾਸ਼ਾ ਦੇ ਵਿੱਚ ਬਹੁਤ ਕਠੋਰ ਸ਼ਬਦ ਹੈਗੇ ਨੇ ਜਿਹੜੇ ਕਹੇ ਜਾ ਸਕਦੇ ਆ, ਪਰ ਕਿਉਂ ਤੁਹਾਨੂੰ ਜਿਹੜੇ ਗੈਰ ਸੰਵਿਧਾਨਕ ਸ਼ਬਦ, ਗੈਰ ਸੰਵਿਧਾਨਕ ਤਸਵੀਰਾਂ, ਪਰ ਕਰੋਗੇ ਕੀ? ਇੱਥੇ ਤਾਂ ਦੋ ਸੌ ਤੇਤੀ ਉਮੀਦਵਾਰ ਜਿਹੜੀ ਦੋ ਹਜ਼ਾਰ ਉੱਨੀ ਦੀ ਲੋਕ ਸਭਾ ਚੋਣਾਂ ਵਿੱਚ ਉਹ ਸਨ ਜਿਨ੍ਹਾਂ ਤੇ ਪਰਚੇ ਦਰਜ ਨੇ ਤੇ ਸੰਗੀਨ ਪਰਚੇ ਨੇ। ਕਥਿਤ ਕਤਲ, ਇਰਾਦਾ ਕਤਲ, ਜਬਰ ਜਨਾਹ ਕਥਿਤ, ਤੇ ਕਈ ਭੱਦਰ ਪੁਰਸ਼ ਪਾਰਲੀਮੈਂਟ ਦੇ ਵਿੱਚ ਬੈਠੇ ਮਿਲੇ ਜਿਹੜੇ ਇੱਕ ਵਿਸ਼ੇਸ਼ ਕਿਸਮ ਦੀ ਫਿਲਮ ਦੇਖ ਰਹੇ ਸਨ। ਤੇ ਕਦੇ-ਕਦੇ ਲੀਡਰ ਇਹੋ ਜਿਹੀਆਂ ਗੱਲਾਂ ਵੀ ਕਰ ਜਾਂਦੇ ਆ। ਸਾਡੇ ਕਮੇਡੀਅਨ ਨੇ ਕਹਿਤਾ ਕਿ ਯਾਰ ਜਦੋਂ ਅਸੀਂ ਕੋਈ ਆਪਣੀ ਫਿਲਮ ਰਿਲੀਜ਼ ਕਰਨੀ ਹੁੰਦੀ ਹੈ ਆ ਉਦੋਂ ਪਹਿਲਾਂ ਲੀਡਰ ਕਰ ਦਿੰਦੇ ਨੇ। ਕੋਈ ਸ਼ਰਮ ਹੱਦਾਂ ਬੰਨੇ ਦੋਸਤੋ ਜ਼ਰੂਰ ਰੱਖੋ, ਇਸ ਤਰ੍ਹਾਂ ਦਾ ਕੰਮ ਨਾ ਕਰੋ ਜਿਹਦੇ ਨਾਲ ਬਦਨਾਮੀ ਹੁੰਦੀ ਹੋਵੇ। ਕੋਈ ਸਭਿਅਕ ਭਾਸ਼ਾ ਵਰਤ ਲਓ। ਕਹਿੰਦੇ ਆ ਕਿ ਪੋਸਟਰ ਨਾਲ ਦੀ ਨਾਲ ਹਟਾ ਤੇ, ਪਰ ਚਰਚਾ ਦਾ ਵਿਸ਼ਾ ਨੇ ਕੀ ਕਿਹਨੇ ਲਵਾਏ ਨੇ ਇਹ ਤਾਂ ਕੀ ਪਤਾ ਹੈਗਾ, ਪਰ ਅੱਜ ਕੱਲ੍ਹ ਸੀਸੀਟੀਵੀ ਕੈਮਰਿਆਂ ਦੀ ਲਵਾਏ ਤਾਂ ਕਿਸੇ ਵਿਰੋਧੀ ਧਿਰ ਵਾਲੇ ਨੇ ਹੋਣੇ ਨੇ। ਥੋੜ੍ਹਾ ਜਿਹਾ ਹੱਦੇ ਬੰਨਿਆਂ 'ਚ ਰਹੋ, ਚੰਗਾ ਹੋਵੇਗਾ। ਇੱਕ ਦੂਜੇ ਦੀਆਂ ਜੇ ਸਿਫਤਾਂ ਨਹੀਂ ਕਰ ਸਕਦੇ ਤਾਂ ਆਹ ਭਾਸ਼ਾ ਨਾ ਵਰਤੋ। ਤੁਸੀਂ ਕੰਮਾਂ ਦੇ ਮਾਮਲੇ ਦੇ ਵਿੱਚ ਇੱਕ ਦੂਜੇ ਨੂੰ ਜ਼ਰੂਰ ਲਓ ਕਿ ਇਸ ਪਾਰਟੀ ਨੇ ਕੋਈ ਕੰਮ ਨਹੀਂ ਕੀਤਾ। ਜੀ
ਜੀ। ਸੋ ਦੂਜੇ ਪਾਸੇ ਜਿੱਥੇ ਭਾਜਪਾ ਦੇ ਉਮੀਦਵਾਰਾਂ ਦਾ ਕਿਸਾਨ ਲਗਾਤਾਰ ਵਿਰੋਧ ਕਰ ਰਹੇ ਨੇ, ਉੱਥੇ ਹਰਿਆਣੇ ਦੇ ਵਿੱਚ ਭਾਜਪਾ ਉਮੀਦਵਾਰ ਨੂੰ ਪੰਜ ਸਵਾਲ ਪੁੱਛੇ ਗਏ ਤਾਂ ਉੱਥੇ ਢਿੱਲੋਂ ਸਾਹਿਬ ਲੜਾਈ ਵਰਗਾ ਮਾਹੌਲ ਬਣ ਗਿਆ ਤੇ ਉੱਥੋਂ ਵਿਧਾਇਕ ਚਲੇ ਗਏ ਜੀ।
ਪਿੰਡ ਆ ਜੀ ਇਹ ਤਤੋਲੀ, ਰੋਹਤਕ ਦਾ ਪਿੰਡ ਹੈ, ਜਿੱਥੋਂ ਭਾਜਪਾ ਦੇ ਉਮੀਦਵਾਰ ਡਾਕਟਰ ਅਰਵਿੰਦ ਸ਼ਰਮਾ ਉੱਥੇ ਪਹੁੰਚੇ ਸਨ।
ਉਹਨਾਂ ਤੋਂ ਸਭ ਤੋਂ ਪਹਿਲਾ ਸਵਾਲ ਪੁੱਛਿਆ ਕਿਸਾਨ ਜਥੇਬੰਦੀਆਂ ਨੇ, ਆ ਸਾਡੇ ਨਾਲੋਂ ਜ਼ਿਆਦਾ ਵਧੀਆ ਤਰੀਕੇ ਨਾਲ ਉਹ ਪੁੱਛਦੇ ਆ, ਕਹਿੰਦੇ ਸ਼੍ਰੀਮਾਨ ਜੀ ਅੱਜ ਤੁਹਾਨੂੰ ਇਹ ਪਿੰਡ ਦੇ ਫਿਰਨੀ ਦਿਸ ਗਈ, ਪੰਜ ਸਾਲ ਤੁਸੀਂ ਕਿੱਥੇ ਸੀਗੇ, ਜਾਗੇ ਕਿਉਂ ਨਾ? ਬਹਿਸ ਹੋਈ, ਬਾਅਦ ਦੇ ਵਿੱਚ ਜਾ ਕੇ ਕਹਿੰਦੇ ਆ ਕਿ ਤਲਖ ਕਲਾਮੀ ਵਾਲਾ ਮਾਹੌਲ ਬਣ ਗਿਆ, ਇੱਕ ਦੂਜੇ ਤੇ ਹੱਥੋਂ ਪਾਈ ਤੱਕ ਵੀ ਪਹੁੰਚ ਗਿਆ। ਉਹ ਕਹਿੰਦੇ ਕਿ ਉਹ ਕੁਝ ਲੋਕ ਵਿੱਚ ਪਏ, ਪੁਲਿਸ ਵਾਲੇ ਵਿੱਚ ਪਏ, ਦੂਰ ਨੇੜੇ ਕਰਤੇ, ਪਰ ਇਸ ਅਰਵਿੰਦ ਸ਼ਰਮਾ ਸਾਹਿਬ ਉੱਥੇ ਬਿਨਾਂ ਕਿਸੇ ਭਾਸ਼ਣ ਤੋਂ ਅੱਗੇ ਤੁਰ ਗਏ। ਤੇ ਜਿਹੜੇ ਕਹਿੰਦੇ ਸੀ ਨਾ ਸਵਾਲ ਪੁੱਛਿਆ ਕਰੋ, ਤੇ ਆਪ ਕਹਿੰਦੇ ਮੈਂ ਨਹੀਂ ਜਵਾਬ ਦਿੰਦਾ। ਸੋ ਇਹ ਸਾਰਿਆਂ ਨੂੰ ਹੀ ਪੈ ਜਾਂਦੀਆਂ ਨੇ। ਮੈਂ ਫੇਰ ਬੇਨਤੀ ਕਰਦਾ, ਕੁਝ ਹੱਦਾਂ ਬੰਨਿਆਂ 'ਚ ਰਹੋ। ਜੇ ਇਸ ਤਰ੍ਹਾਂ ਦਾ ਕੰਮ ਹੀ ਚੱਲ ਗਿਆ ਤੇ ਬਿੱਟੂ ਮੁੜ ਕੇ ਨਾ ਇਹਨਾਂ ਲੀਡਰਾਂ ਨੇ ਚੋਣ ਪ੍ਰਚਾਰ ਵੀ ਆਪਣੇ ਵਰਗੇ ਚੈਨਲਾਂ ਤੇ ਬਹਿ ਕੇ ਕਰਿਆ ਕਰਨਾ ਲਓ ਜੀ, ਬਾਰਾਂ ਤੋਂ ਇੱਕ ਬਲਵਿੰਦਰ ਸਿੰਘ ਬਿੱਟੂ ਦਾ ਚੋਣ ਪ੍ਰਚਾਰ ਹੈ, ਸੁਣਿਓ ਜਰਾ।
ਜੀ।
ਇੱਕ ਤੋਂ ਦੋ ਸ਼ੰਕਰ ਦਾ ਹੈ ਤੇ ਤਿੰਨ ਤੋਂ ਚਾਰ ਪ੍ਰਧਾਨ ਸੁੱਖੀ ਦਾ।
ਸੁਖੀ ਦਾ ਜੀ।
ਇਸ ਪਾਸੇ ਵੱਲ ਜਦੋਂ ਲੋਕ ਜਾਣਗੇ, ਉਹਨੂੰ ਜਿਹਦਾ ਪਸੰਦ ਹੋਏਗਾ ਸੁਣ ਲੇਗਾ, ਤੇ ਫਿਰ ਇੱਕ ਦਿਨ ਰੱਖ ਲੈਣਗੇ ਵੀ ਅੱਜ ਸਾਰੇ ਇਕੱਠੇ ਨੇ, ਪੰਦਰਾਂ ਪੰਦਰਾਂ ਮਿੰਟ ਸਾਰਿਆਂ ਨੂੰ ਦਿੰਨੇ ਆ। ਸੋ ਇਹ ਜਿਹੜਾ ਹੈਗਾ ਮੈਂ ਕਹਿ ਸਕਦਾ ਕਿ ਇਹਦੇ ਉੱਤੇ ਜਿਹੜਾ ਹੋਣਾ ਚਾਹੀਦਾ। ਸੋ ਅਸੀਂ ਨਾਂ ਲੈ ਕੇ ਆਏ, ਕਿਸੇ ਦੇ ਨਾਲ ਕਿਸੇ ਕਿਸਮ ਦੀ ਕੋਈ ਉਹ ਨਹੀਂ। ਸਾਡੇ ਇੱਥੇ ਸਾਡੇ ਕੈਮਰਾਮੈਨ ਨੇ, ਸੀਨੀਅਰ ਕੈਮਰਾਮੈਨ ਸ਼ੰਕਰ ਕੁਮਾਰ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਸ਼ੰਕਰ ਭਗਵਾਨ ਕਹਿੰਦੇ ਹਾਂ, ਮੈਂ ਉਹਨਾਂ ਦੀ ਗੱਲ ਕਰਦਾ ਸੀ ਤੇ ਉਸ ਤਰ੍ਹਾਂ ਦੀ ਗੱਲ ਹੈ। ਇਹਨੂੰ ਜਿਹੜਾ ਹੈਗਾ ਕੋਈ ਧਾਰਮਿਕਤਾ ਵਾਲੀ ਗੱਲ ਇਹਦੇ ਵਿੱਚ ਨਹੀਂ ਹੈਗੀ। ਅਸੀਂ ਸਿਆਸੀ ਤੌਰ ਤੇ ਗੱਲ ਕਰਦੇ ਹਾਂ, ਧਾਰਮਿਕ ਤੌਰ ਦੇ ਉੱਤੇ ਅਸੀਂ ਹੱਥ ਜੋੜ ਕੇ ਸਾਰੇ ਧਰਮਾਂ ਦਾ ਬਹੁਤ ਸਤਿਕਾਰ ਕਰਦੇ ਹਾਂ ਔਰ ਸਾਰੇ ਹੀ ਧਰਮ ਸਾਡੇ ਪ੍ਰਤੀ ਸਿਰ ਮੱਥੇ ਨੇ ਜੀ।
ਜੀ। ਸੋ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ ਜੀ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਹੁਣ ਮੁੜ ਤੋਂ ਆਮ ਆਦਮੀ ਪਾਰਟੀ ਨੂੰ ਘੇਰਿਆ ਗਿਆ। ਤੁਹਾਨੂੰ ਦੱਸ ਦੇ ਕਿ ਅੰਮ੍ਰਿਤਸਰ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਨੂੰ ਜਾਂਦੀ ਹੋਈ ਜਿਹੜੀ ਸਟਰੀਟ ਆ, ਉੱਥੇ ਆਮ ਆਦਮੀ ਪਾਰਟੀ ਵੱਲੋਂ ਪੋਸਟਰ ਲਗਾਏ ਗਏ ਨੇ ਜੀ।
ਦੇਖੋ, ਇੱਕ ਦੂਜੇ ਤੇ ਗੱਲਾਂ ਕਰਦੇ ਆ ਔਰ ਪੋਸਟਰਾਂ ਦੇ ਵਿੱਚ ਮੈਂ ਮਹਿਸੂਸ ਕਰਦਾ ਕਿ ਸਾਰੇ ਦੇ ਸਾਰੇ ਜਿਹੜੇ ਆ ਉਹਨਾਂ ਦੇ ਉੱਤੇ ਉਹ ਲਾਏ ਆ। ਹੁਣ ਅੱਜ ਮੁੱਖ ਮੰਤਰੀ ਭਗਵੰਤ ਮਾਨ ਗਏ ਨੇ ਤੇ ਸਵਾਲ ਮਜੀਠੀਆ ਸਾਹਿਬ ਨੇ ਉਹਨਾਂ ਤੇ ਚੁੱਕਿਆ। ਜਿਹੜੀ ਹੈਰੀਟੇਜ ਸਟਰੀਟ ਹੈ, ਵਿਰਾਸਤੀ ਗਲੀ ਦਰਬਾਰ ਸਾਹਿਬ ਵੱਲ ਜਾਂਦੀ ਹੈ, ਚੰਗਾ ਹੋਵੇ ਕਿ ਘੱਟੋ ਘੱਟ ਸਾਡਾ ਧਰਮ ਹੈ, ਦੁਨੀਆ ਭਰ ਦੇ ਲੋਕ ਉੱਥੇ ਨਤਮਸਤਕ ਹੋਣ ਆਉਂਦੇ ਆ, ਘੱਟੋ ਘੱਟ ਇਹਨੂੰ ਤਾਂ ਸਿਆਸਤ ਤੋਂ ਵੱਖਰਾ ਰੱਖ ਲਓ। ਉਹ ਕਹਿੰਦੇ ਕਿ ਇਹਨਾਂ ਦੇ ਹੰਕਾਰ ਸਿਰ ਚੜ੍ਹ ਕੇ ਬੋਲ ਰਿਹਾ ਹੈ। ਮੇਰੀ ਤਾਂ ਅਰਦਾਸ ਹੈ ਕਿ ਗੁਰੂ ਘਰਾਂ ਦੇ ਰਸਤਿਆਂ ਨੂੰ ਵੀ ਕਹਿੰਦੇ ਇਹ ਚੋਣ ਪ੍ਰਚਾਰ ਲਈ ਵਰਤਦੇ ਆ, ਸਰਾਸਰ ਗਲਤ ਹੈ।
ਜੀ। ਸੋ ਦੂਜੇ ਪਾਸੇ ਲੰਗਰ ਨੂੰ ਲੈ ਕੇ ਕਿਸੇ ਸਿਆਸੀ ਲੀਡਰ ਦੇ ਉੱਤੇ ਟਿੱਪਣੀ ਕਰਨੀ ਮਹਿੰਗੀ ਪੈ ਗਈ ਜੀ, ਬੰਦੇ ਨੂੰ ਮਾਫੀ ਮੰਗ ਕੇ ਖਹਿੜਾ ਛਡਾਉਣਾ ਪਿਆ ਢਿੱਲੋਂ ਸਾਹਿਬ।
ਦੇਖੋ, ਮੈਂ ਪਹਿਲਾਂ ਕਹਿੰਦਾ ਕਿਸੇ ਵੀ ਧਾਰਮਿਕ ਮਾਮਲੇ ਦੇ ਵਿੱਚ ਉਹਦੇ ਨਿਯਮਾਂ ਦੇ ਉਲਟ ਜਾ ਕੇ ਕੋਈ ਇਸ ਤਰ੍ਹਾਂ ਦੀ ਟਿੱਪਣੀ ਕਰੋ ਜਿਹੜੀ ਗੈਰ ਮਿਆਰੀ ਹੋਵੇ, ਸਹੀ ਨਾ ਹੋਵੇ। ਇਹਦੇ ਵਿੱਚ ਕੋਈ ਸ਼ੱਕ ਨਹੀਂ, ਬਹੁਤ ਸਾਰੇ ਲੋਕ ਧਰਮ ਦੀ ਆੜ ਦੇ ਵਿੱਚ ਆਪਣੀਆਂ ਦੁਕਾਨਾਂ ਵੀ ਚਲਾ ਰਹੇ ਨੇ। ਜੋ ਗੁਰੂ ਸਾਹਿਬ ਨੇ ਰਹਿਤ ਮਰਿਆਦਾ ਸਾਨੂੰ ਦਿੱਤੀ, ਜਾਂ ਦੂਜੇ ਧਰਮਾਂ ਦੇ ਵਿੱਚ ਤੁਸੀਂ ਧਰਮ ਦੇ ਉੱਤੇ ਜਿੰਨਾ ਮਰਜ਼ੀ ਲੋਕਾਂ ਨੂੰ ਉਕਸਾ ਲਓ। ਕਹਿੰਦੇ ਕਿ ਲੰਗਰ ਵਾਸਤੇ ਰਸਦ ਇਕੱਠੀ ਕਰ ਰਹੇ ਸਨ ਹਜੂਰ ਸਾਹਿਬ ਦੇ। ਇਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਆਉਂਦੀਆਂ ਨੇ, ਕਾਰ ਸੇਵਾ ਵਾਲੇ ਸੰਤ ਮਹਾਂਪੁਰਸ਼ ਆਉਂਦੇ ਨੇ, ਪਰ ਕਈ ਵਾਰ ਉਹਨਾਂ ਦੀ ਆੜ ਦੇ ਵਿੱਚ, ਜਿਵੇਂ ਸਵਰਨ ਸੀਬੀਐਸ ਸਾਹਿਬ ਨੇ ਲਿਖਿਆ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਉਹ 'ਚ ਇੱਕ ਸ਼ਬਦ ਵਰਤਿਆ, ਚੋਰਾਂ ਨੇ ਗਲ ਪਾ ਲਿਆ ਸਾਧਾਂ ਦਾ ਬਾਣਾ। ਉਦੋਂ ਨਿਖੇੜਾ ਕਰਨਾ ਔਖਾ ਹੋ ਜਾਂਦਾ ਹੈ ਕਿ ਕਿਧਰੇ ਇਹ ਬੰਦੇ ਉਹਦੀ ਆੜ ਦੇ ਵਿੱਚ ਤਾਂ ਨਹੀਂ ਕੋਈ ਗੱਲ ਕਰਦੇ। ਮੈਂ ਹਮੇਸ਼ਾ ਇਸ ਗੱਲ ਦਾ ਸਤਿਕਾਰ ਕਰਦਾ ਤੇ ਇਹ ਵੀ ਗੱਲ ਹੈ ਕਿ ਤੁਸੀਂ ਮੰਨੋ ਨਾ ਮੰਨੋ, ਪਰ ਸਾਡਾ ਇਹ ਕੋਈ ਗੱਲ ਨਹੀਂ ਕਿ ਅਸੀਂ ਦੂਸਰੇ ਧਰਮ ਦੀ ਆਲੋਚਨਾ ਕਰੀਏ, ਉਹਦੇ ਪ੍ਰਤੀ ਗਲਤ ਕਮੈਂਟ ਕਰੀਏ। ਤੁਹਾਨੂੰ ਨਹੀਂ ਚੰਗਾ ਲੱਗਦਾ ਨਾ ਕਰੋ, ਪਰ ਧਰਮ ਸਾਰੇ ਇੱਕੋ ਨੇ, ਇਨਸਾਨੀਅਤ ਦਾ ਪਾਠ ਪੜ੍ਹਾਉਂਦੇ ਆ। ਕਦੇ ਕਿਸੇ ਧਰਮ ਨੇ ਗੈਰ ਇਨਸਾਨੀਅਤੀ ਗੱਲ ਨਹੀਂ ਕੀਤੀ, ਉਹਨਾਂ ਦੇ ਵਿੱਚ ਇਨਸਾਨੀਅਤ ਦੀ ਗੱਲ ਹੀ ਹੈ। ਇਹ ਵੱਖਰੀ ਗੱਲ ਹੈ ਕਿ ਅਸੀਂ ਲੋਕ ਉਹਨੂੰ ਆਪਣੇ ਮੁਤਾਬਕ ਆਪਣੇ ਵਾਲੇ ਪਾਸੇ ਨੂੰ ਮੋੜ ਲੈਂਦੇ ਹਾਂ। ਸੋ ਇਹ ਕਹਿੰਦੇ ਜੀ ਧਾਰਮਿਕ ਸਥਾਨ ਨੂੰ ਇਹਦੇ ਤੇ ਕਹਿੰਦੇ ਵੀ ਇਕੱਠੀ ਕਰਕੇ ਵੇਚ ਜਾਂਦੇ ਨੇ। ਸਾਨੂੰ ਗੁੱਸਾ ਕਰਨ ਦੀ ਜ਼ਰੂਰਤ ਨਹੀਂ, ਜਿਹੜੇ ਬੰਦੇ ਸਹੀ ਆ ਉਹ ਕਾਹਦੇ ਵਾਸਤੇ ਗੁੱਸਾ ਕਰਨ? ਪਰ ਇਸ ਆੜ ਦੇ ਵਿੱਚ ਕੁਝ ਹੈ, ਉਹਨਾਂ ਦਾ ਨਿਖੇੜਾ ਕਰਨ ਦੀ ਲੋੜ ਹੈ। ਉਹ ਜਨਤਕ ਹੋਵੇ, ਲੋਕਾਂ ਨੂੰ ਪਤਾ ਹੋਵੇ ਕਿ ਆਹ ਬੰਦੇ ਧੋਖਾ ਕਰ ਰਹੇ ਨੇ। ਇਹ ਗੱਲ ਉੱਥੇ ਸਾਹਮਣੇ ਆਉਣੀ ਚਾਹੀਦੀ ਹੈ ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਵੇ। ਔਰ ਮੇਰੀ ਸਿਨਮਰ ਬੇਨਤੀ ਹੈ, ਜਿਹੜੇ ਮਹਾਂਪੁਰਸ਼ ਇਸ ਤਰ੍ਹਾਂ ਦੀ ਰਸਦ ਇਕੱਠੀ ਕਰਦੇ ਆ, ਸਾਡੇ ਤਾਂ ਪਿੰਡਾਂ ਦੇ ਵਿੱਚ ਹਰ ਰੋਜ਼ ਗਜਾ ਵੀ ਜਾਂਦੀ ਹੈ, ਦੁੱਧ ਲੈ ਕੇ ਜਾਂਦੇ ਆ, ਲੰਗਰ ਲੈ ਕੇ ਜਾਂਦੇ ਨੇ। ਉਹਨਾਂ ਸੰਤ ਮਹਾਂਪੁਰਸ਼ਾਂ ਨੂੰ ਅਗਾਊਂ ਨੰਬਰ ਦੇ ਦੇਣੇ ਚਾਹੀਦੇ ਆ ਤਾਂ ਜੋ ਜੇ ਕੱਲ੍ਹ ਨੂੰ ਕਿਸੇ ਤੇ ਸ਼ੱਕ ਪੈ ਜੇ, ਉਹਨਾਂ ਤੋਂ ਫੋਨ ਕਰਕੇ ਕਨਫਰਮ ਤਾਂ ਕਰ ਲਿਆ ਜਾਵੇ ਵੀ ਕਿ ਤੁਹਾਡਾ ਹੀ ਨੁਮਾਇੰਦਾ ਇਹ। ਇਹਦੇ ਵਿੱਚ ਅਕਾਲੀ ਦਲ ਦੇ ਸਰਕਲ ਜਥੇਦਾਰ ਨੇ ਕੁਲਦੀਪ ਸਿੰਘ ਜਾਤੀਵਾਲ, ਰਣਜੀਤ ਸਿੰਘ ਮਾਂਗਟ, ਉਹਨਾਂ ਨੇ ਆਖਿਆ ਕਿ ਕਹਿੰਦੇ ਹਿੰਦੂ ਸਿੱਖ ਇਲਾਵਾ ਹਰ ਵਰਗ ਦੀ ਸੰਗਤ ਯੋਗਦਾਨ ਪਾਉਂਦੀ ਹੈ, ਜੇ ਕੋਈ ਗਲਤ ਟਿੱਪਣੀ ਕਰਦਾ ਉਹ ਗਲਤ ਹੈ। ਇਹ ਲੋਕ ਧਰਮ ਦੀ ਆੜ ਵਿੱਚ ਸਿਆਸੀ ਪਾਰਟੀਆਂ ਨੂੰ ਬਦਨਾਮ ਕਰਦੇ ਹੈ ਤੇ ਉਹ ਸੱਜਣ ਨੇ ਪਤਾ ਲੱਗਿਆ ਕਿ ਜਨਤਕ ਤੌਰ ਤੇ ਮਾਫੀ ਮੰਗ ਲਈ ਹੈ। ਸੋ ਕਿਉਂਕਿ ਇਸ ਆੜ ਦੇ ਵਿੱਚ ਹੁੰਦਾ ਬਹੁਤ ਕੁਝ ਹੈ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਜਿਹੜੇ ਸਹੀ ਰੂਪ ਦੇ ਵਿੱਚ ਸੰਤ ਮਹਾਂਪੁਰਸ਼ ਇਹ ਕੰਮ ਚੰਗੇ 'ਚ ਲੱਗੇ ਹੋਏ ਨੇ, ਉਹ ਘੱਟੋ ਘੱਟ ਸ਼ੁਰੂਆਤ ਹੋਣ ਤੋਂ ਪਹਿਲਾਂ ਚੰਗਾ ਹੋਵੇ ਕਿ ਉਹਨਾਂ ਦੀਆਂ ਤਸਵੀਰਾਂ ਵੀ ਜਾਰੀ ਕਰ ਦੇਣ ਕਿ ਆਹ ਸੱਜਣ ਸਾਡੇ ਨੇ। ਜੇ ਕਿਸੇ ਨੂੰ ਕੋਈ ਗਲਤ ਲੱਗੇ ਉਹ ਘੱਟੋ ਘੱਟ ਉਹਨਾਂ ਨਾਲ ਇਸ ਨੰਬਰ ਤੇ ਸੰਪਰਕ ਕਰਕੇ ਆਪਣਾ ਜਿਹੜਾ ਸ਼ੱਕ ਸੁਭਾਅ ਮਿਟਾ ਸਕਦੇ।
ਜੀ। ਸੋ ਦੂਜੇ ਪਾਸੇ ਪੰਜਾਬ ਵਿਧਾਨ ਸਭਾ ਦੇ ਸਾਬਕਾ ਸਪੀਕਰ ਦਾ ਦੇਹਾਂਤ ਹੋ ਗਿਆ, ਢਿੱਲੋਂ ਸਾਹਿਬ।
ਦੇਖੋ, ਇਹ ਸਰਦਾਰ ਸੁਰਜੀਤ ਸਿੰਘ ਮਿਨਹਾਸ ਸਾਬਕਾ ਸਪੀਕਰ, ਇਹ ਦੋ ਜੂਨ ਉੱਨੀ ਸੌ ਛਿਆਸੀ ਤੋਂ ਪੰਦਰਾਂ ਮਾਰਚ ਉੱਨੀ ਸੌ ਬਾਨਵੇਂ ਤੱਕ ਸਪੀਕਰ ਰਹੇ, ਭਾਵ ਜਦੋਂ ਸਾਡੇ ਰਾਸ਼ਟਰਪਤੀ ਰਾਜ ਸੀ। ਇਹਨਾਂ ਦੇ ਨਾਲ ਸਰਦਾਰ ਜਸਵੰਤ ਸਿੰਘ ਫਫੜੇ ਭਾਈ ਕੇ, ਉਹ ਵੀ ਡਿਪਟੀ ਸਪੀਕਰ ਰਹੇ। ਬਰਨਾਲਾ ਸਾਹਿਬ ਦੀ ਸਰਕਾਰ ਸੀ ਜਿਹੜੀ ਸਾਕਾ ਨੀਲਾ ਤਾਰਾ ਤੋਂ ਬਾਅਦ ਬਣੀ, ਉਹਦੇ ਵਿੱਚ ਮਨਹਾਸ ਸਾਹਿਬ ਸਪੀਕਰ ਸਨ ਤੇ ਜਸਵੰਤ ਸਿੰਘ ਫਫੜੇ ਭਾਈ ਕੇ ਡਿਪਟੀ ਸਪੀਕਰ। ਉਸ ਵੇਲੇ ਸਰਕਾਰ ਟੁੱਟ ਗਈ, ਅਗਲੀ ਸਰਕਾਰ ਬਣਦੀ ਹੈ ਬਾਨਵੇਂ ਚ ਜਾ ਕੇ ਸਰਦਾਰ ਬੇਅੰਤ ਸਿੰਘ ਦੀ, ਤੇ ਮਾਰਚ ਦੇ ਮਹੀਨੇ ਦੇ ਵਿੱਚ ਨਵੇਂ ਸਪੀਕਰ ਬਣੇ ਸਨ। ਉਦੋਂ ਤੱਕ ਹਾਲਾਂਕਿ ਸਰਕਾਰ ਉਹ ਛੱਬੀ ਸਤਾਈ ਮਹੀਨਿਆਂ ਤੋਂ ਬਾਅਦ ਹੀ ਟੁੱਟ ਗਈ ਸੀ, ਲੇਕਿਨ ਮਿਨਹਾਸ ਸਾਹਿਬ ਤੇ ਫਫੜੇ ਭਾਈ ਕੇ ਸਾਹਿਬ ਇਹ ਪੰਦਰਾਂ ਮਾਰਚ ਬਾਨਵੇਂ ਤੱਕ ਰਹੇ ਸਨ। ਛੇ ਸਾਲ ਸਮਾਂ ਪੂਰਾ ਕੀਤਾ, ਮਤਲਬ ਸਾਢੇ ਤਿੰਨ ਸਾਲ ਤੋਂ ਕਰੀਬ ਇਹਨਾਂ ਨੂੰ ਸਰਕਾਰੀ ਤਾਮ ਝਾਮ, ਸਾਰੇ ਦਫ਼ਤਰ ਤੇ ਸਰਕਾਰੀ ਰਿਹਾਇਸ਼ ਬਕਾਇਦਾ ਤੌਰ ਤੇ ਮਿਲੀਆਂ ਹੋਈਆਂ ਸਨ ਸੋ ਉਹਨਾਂ ਦਾ ਜਾਣਾ ਇੱਕ ਵੱਡਾ ਘਾਟਾ ਮੰਨਿਆ ਜਾ ਰਿਹਾ ਹੈ
ਜੀ। ਜੀ। ਸੋ ਦੂਜੇ ਪਾਸੇ ਸੁਨੀਲ ਕੁਮਾਰ ਜਾਖੜ ਜਿੱਥੇ ਅੱਜ ਪਟਿਆਲੇ ਦੇ ਵਿੱਚ ਪਹੁੰਚੇ ਹੋਏ ਨੇ, ਵਰਕਰਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਦੂਜੇ ਪਾਸੇ ਉਹਨਾਂ ਕਿਸਾਨ ਦੇ ਮੁੱਦੇ ਤੇ ਗੱਲਬਾਤ ਕੀਤੀ ਗਈ ਹੈ ਜੀ।
ਦੇਖੋ, ਜਿਹੜੇ ਸਾਡੇ, ਮੈਂ ਤਾਂ ਜਾਖੜ ਸਾਹਿਬ ਨੂੰ, ਇਹ ਤਾਂ ਕਾਂਗਰਸ ਵਾਲਿਆਂ ਨੇ ਭਜਾਏ ਇੱਥੋਂ ਤਾਂ ਗਏ ਆ, ਨਹੀਂ ਜਾਂਦੇ ਕਿੱਥੇ ਸੀਗੇ, ਹਾਲਾਤ ਪੈਦਾ ਕਰਤੇ ਉਹ ਜੇ। ਉਹ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਨੇ ਗੱਲ ਕਬੂਲ ਕੀਤੀ ਕਿ ਕਿਸਾਨ ਜਿਹੜੇ ਨੇ ਵਿਸ਼ਵ ਦੇ ਵਿੱਚ ਹੀ ਤੰਗ ਪਰੇਸ਼ਾਨ ਹੈ, ਉਹਨਾਂ ਦੇ ਮਸਲੇ ਹੱਲ ਹੋਣੇ ਚਾਹੀਦੇ ਆ। ਉਹ ਕਹਿੰਦੇ ਕੁਰਸੀਆਂ ਡਾਹ ਡਾਹ ਬਹਿੰਦੇ ਆ, ਆ ਜਿਹੜੇ ਕੱਲ ਚੰਡੀਗੜ੍ਹ 'ਚ ਬੈਠੇ ਸੀ, ਕਹਿੰਦੇ ਇਹਨਾਂ ਨਾਲ ਗੱਲ ਕਰਨ ਵਾਸਤੇ ਤਿੰਨ ਵਾਰ ਕੇਂਦਰ ਦੇ ਵਜ਼ੀਰ ਆਏ, ਕਈ ਵਾਰ ਕਹਿੰਦੇ ਵਕੀਲ ਅਸੀਂ ਇਹੋ ਜਿਹਾ ਕਰ ਲੈਂਦੇ ਆ ਕਿ ਕੇਸ ਦਾ ਭੱਠਾ ਬਹਾ ਹੁੰਦਾ। ਇਹ ਕਿਸਾਨ ਜਥੇਬੰਦੀਆਂ ਵਾਲਿਆਂ ਨੇ ਉਹਨਾਂ ਨੇ ਟਕੋਰ ਕਰਤੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਤੇ। ਇਹਨਾਂ ਨੇ ਕਹਿੰਦੇ ਇੱਕ ਵਕੀਲ ਬਣਾ ਲਿਆ ਭਗਵੰਤ ਮਾਨ ਜੀ ਨੂੰ, ਤੇ ਉਹਨਾਂ ਨੇ ਚੱਲਦੇ ਫਿਰਦੇ ਕੇਸ ਦਾ ਫਿਰ ਆਪਦੇ ਤਰੀਕੇ ਨਾਲ ਕੰਮ ਕਰਤਾ। ਸੋ ਉਹਨਾਂ ਨੇ ਕਿਹਾ ਕਿ ਅਸੀਂ ਬਿਲਕੁਲ ਵਚਨਬੱਧ ਹਾਂ ਕਿਸਾਨਾਂ ਦੇ ਨਾਲ ਮਸਲੇ ਹੱਲ ਕਰਾਉਣ ਵਾਸਤੇ, ਪਰ ਜਿਹੜਾ ਢੰਗ ਇਹ ਅਪਣਾ ਰਹੇ ਨੇ ਇਹ ਢੰਗ ਗਲਤ ਹੈ। ਗੱਲਬਾਤ ਰਾਹੀਂ ਪੰਜਾਹ ਵਾਰ ਕਹੋ ਅਸੀਂ ਤੁਹਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਹਾਂ। ਅਸੀਂ ਤਾਂ ਬਹੁਤ ਵਾਰ ਕਹਿ ਚੁੱਕੇ ਹਾਂ ਕਿ ਵਿਰੋਧ ਕਰੋ, ਜੀ ਸਦਕੇ ਕਰੋ, ਪਰ ਹਿੰਸਕ ਨਾ ਹੋਇਓ। ਹਿੰਸਕ ਹੋਏ ਨੁਕਸਾਨ 'ਚ ਜਾਓਗੇ, ਤੁਹਾਨੂੰ ਪਤਾ ਲੱਗ ਜੂਗਾ।
ਜੀ। ਸੋ ਦੂਜੇ ਪਾਸੇ ਜੀ ਕਾਂਗਰਸ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਹਦੇ ਚੱਲਦੇ ਉਹਨਾਂ ਸਰਕਾਰ ਦੇ ਉੱਤੇ, ਕੇਂਦਰ ਸਰਕਾਰ ਦੇ ਉੱਤੇ ਕਾਫੀ ਨਿਸ਼ਾਨੇ ਸਾਧੇ ਨੇ ਜੀ।
ਬਿਲਕੁਲ ਜੀ, ਜੈਰਾਮ ਰਮੇਸ਼ ਸਾਹਿਬ ਨੇ ਕਿਹਾ ਕੱਲ ਨੂੰ ਇੱਕ ਘੱਟ ਨੱਬੇ, ਉਨਾਨਵੇਂ ਉਨਾਨਵੇਂ ਤੇਰਾਂ ਰਾਜਾਂ ਦੀਆਂ ਸੀਟਾਂ ਦੇ ਉੱਤੇ ਚੋਣ ਹੋ ਰਹੀ ਹੈ। ਇਹਦੇ ਵਿੱਚ ਜੋ ਹੁਣ ਤੱਕ ਤੱਥ ਸਾਹਮਣੇ ਨਿਕਲ ਕੇ ਆਏ ਨੇ, ਜੋ ਰਿਪੋਰਟਾਂ ਆ ਰਹੀਆਂ ਨੇ, ਉੱਥੇ ਭਾਰਤੀ ਜਨਤਾ ਪਾਰਟੀ ਜਿਨ੍ਹਾਂ ਦਾ ਜਨਸੰਘ ਵੇਲੇ ਚੋਣ ਨਿਸ਼ਾਨ ਦੀਵਾ ਹੁੰਦਾ ਸੀ, ਉੱਨੀ ਸੌ ਅੱਸੀ ਦੇ ਵਿੱਚ ਜਾ ਕੇ ਕਮਲ ਦਾ ਫੁੱਲ ਲਿਆ ਇਹਨਾਂ ਨੇ, ਉਹ ਦੀਵੇ ਦਾ ਤੇਲ ਮੁੱਕਣ ਵਾਲਾ ਹੈ ਤੇ ਭੱਕ ਭੱਕ ਤੇ ਆ ਗਿਆ। ਉਹ ਕਹਿੰਦੇ ਕਿ ਅਸੀਂ ਅੱਠ ਕਰੋੜ ਇਹ ਕਿਤਾਬਚਾ ਛਾਪਿਆ, ਜਿਹਨੂੰ ਉਹਨਾਂ ਨੇ ਕਿਹਾ ਕਿ ਇਹ ਸਾਡਾ ਨਿਆਂ ਪੱਤਰ ਹੈ, ਜਿਹਦੇ ਵਿੱਚ ਪੰਜ ਇੱਕ ਮੁੱਦੇ ਨੇ ਤੇ ਪੱਚੀ ਗਰੰਟੀਆਂ ਨੇ ਜਿਹੜੀਆਂ ਅਸੀਂ ਪੂਰੀਆਂ ਕਰਨੀਆਂ ਨੇ। ਤੇ ਦੇਸ਼ ਦੇ ਪ੍ਰਧਾਨ ਮੰਤਰੀ ਗਏ ਬੁਖਲਾ, ਉਹਨਾਂ ਨੇ ਕਿਹਾ ਕਿ ਲਗਾਤਾਰ ਜੀਡੀਪੀ ਘਟ ਰਹੀ ਹੈ, ਆਰਥਿਕ ਵਿਕਾਸ ਇਹ ਦਸ ਸਾਲ ਦੇ ਵਿੱਚ ਉਲਟ ਹੋ ਗਿਆ। ਵੱਡੇ ਧਨਾਢ ਲੋਕ ਕੋਈ ਦੁਬਈ 'ਚ ਨਿਵੇਸ਼ ਕਰ ਰਿਹਾ, ਕੋਈ ਸਿੰਗਾਪੁਰ, ਕੋਈ ਅਮਰੀਕਾ, ਕੈਨੇਡਾ ਦੇ ਵਿੱਚ ਕਰ ਰਿਹਾ। ਕਹਿੰਦੇ ਮੈਨੂੰ ਹੈਰਾਨੀ ਇਸ ਗੱਲ ਦੀ ਹੈ ਕਿ ਮੰਗਲ ਸੂਤਰ ਦੀ ਗੱਲ ਉਹ ਬੰਦਾ ਕਰਦਾ ਜਿਹਨੂੰ ਆਪ ਮੰਗਲ ਸੂਤਰ ਦੀ ਕਦਰ ਨਹੀਂ। ਉਹ ਕਹਿੰਦੇ ਮੋਦੀ ਸਾਹਿਬ ਇਹ ਦੱਸਣ ਉਹਨਾਂ ਦੀ ਧਰਮ ਪਤਨੀ ਕਿੱਥੇ ਰਹਿੰਦੀ ਹੈ।
ਉਸ ਮੰਗਲ ਸੂਤਰ ਦੀ ਲਾਜ ਉਹਨਾਂ ਨੇ ਰੱਖੀ। ਸੋ ਕਾਫੀ ਨਿਸ਼ਾਨੇ ਇਹਨਾਂ ਨੇ ਮੋਦੀ ਸਾਹਿਬ ਤੇ ਪਾਏ ਨੇ। ਦੂਜੇ ਪਾਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹ ਵੀ ਆੜੇ ਹੱਥੀ ਲੈਂਦੇ ਨੇ। ਉਹ ਕਹਿੰਦੇ ਸਾਰਾ ਕੁਝ ਵੇਚ ਦੇਣਗੇ, ਜਿਵੇਂ ਅਸੀਂ ਵਿਕਾਸ ਕੀਤਾ, ਦਸ ਸਾਲ ਦਾ ਇੱਕ ਟ੍ਰੇਲਰ ਹੈ, ਤੁਸੀਂ ਅਗਲੀ ਫਿਲਮ ਦੇਖਿਆ ਜੀ, ਜੇ ਅਸੀਂ ਚਾਰ ਸੌ ਤੋਂ ਪਾਰ ਚਲੇ ਗਏ ਅਸੀਂ ਕਾਇਆ ਕਲਪ ਕਰ ਦਿਆਂਗੇ। ਤੇ ਦੂਜੇ ਪਾਸੇ ਵਿਰੋਧੀ ਕਹਿੰਦੇ ਆ ਇਹ ਸੰਵਿਧਾਨ ਬਦਲਣ ਦੀ ਤਿਆਰੀ ਹੈ, ਜੇ ਇਹਨਾਂ ਨੂੰ ਐਕਤੀ ਸੱਤਾ ਚ ਲਾਇਆ ਏ, ਇਦੋਂ ਬਾਅਦ ਲੋਕਤੰਤਰ ਦਾ ਭੋਗ ਪੈ ਜਾਊਗਾ, ਚੋਣਾਂ ਭਾਰਤ ਦੇ ਵਿੱਚ ਕਦੇ ਹੋਣੀਆਂ ਹੀ ਨਹੀਂ।
ਜੀ। ਸੋ ਦੂਜੇ ਪਾਸੇ ਲੁਧਿਆਣੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਵੱਡਾ ਝਟਕਾ ਲੱਗ ਸਕਦਾ ਢਿੱਲੋਂ ਸਾਹਿਬ।
ਦੇਖੋ, ਇਹ ਵਿਪਨ ਕਾਕਾ ਸੂਦ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਹੁਤ ਸਮਾਂ ਪਹਿਲਾਂ ਇਹਨੂੰ ਐਲਾਨ ਕਰਤਾ ਸੀ ਕਿ ਇਹ ਸਾਡਾ ਲੋਕ ਸਭਾ ਦਾ ਉਮੀਦਵਾਰ ਹੋਵੇਗਾ। ਅਸੀਂ ਉਦੋਂ ਵੀ ਕਹਿੰਦੇ ਸੀ ਕਿ ਪ੍ਰਧਾਨ ਜੀ ਕਾਹਲੀ ਬਾਹਲੀ ਕਰਦੇ ਫਿਰਦੇ ਹੋ, ਪੰਜਾਬੀ ਦੀ ਕਹਾਵਤ ਆ ਕਾਹਲੀ ਅੱਗੇ ਟੋਏ, ਕਾਹਲੀ ਅੱਗੇ ਟੋਏ। ਹੁਣ ਉਥੋਂ ਉਮੀਦਵਾਰ ਨਵਾਂ ਦਿੱਤਾ ਤੇ ਕਾਕਾ ਸੂਦ ਸਾਹਿਬ ਜਿਹੜੇ ਹੁਣ ਤੱਕ ਉੱਥੇ ਕਹਿੰਦੇ ਆ ਕਿ ਉਹਨਾਂ ਨੇ ਕਾਫੀ ਧਾਰਮਿਕ ਜਿਹੜੇ ਸਮਾਗਮ ਨੇ, ਧਾਰਮਿਕ ਕਾਰਜ ਨੇ, ਉਹ ਇਹ ਕਾਕਾ ਸੂਦ ਸਾਹਿਬ ਕਰਦੇ ਆ ਧਾਰਮਿਕ ਜਥੇਬੰਦੀਆਂ ਵਿੱਚ। ਬੰਦਾ ਹੁਣ ਤੱਕ ਤਿਆਰੀ ਖਿੱਚੀ ਫਿਰਦਾ, ਬਿਲਕੁਲ ਉਸੇ ਤਰ੍ਹਾਂ ਜਿਵੇਂ ਪਟਿਆਲੇ ਦੇ ਵਿੱਚ ਦਲਵੀਰ ਗੋਲਡੀ ਯੂਕੇ ਦਾ ਯੂ ਐਸ ਏ ਬੜਾ ਨਾਂ ਚੱਲਿਆ ਸੀ, ਬੋਰਡ ਤੇ ਬੋਰਡ ਲਾ ਤੇ ਬੋਰਡ ਤੇ ਬੋਰਡ ਲਾ ਤੇ ਕੁਝ ਨਹੀਂ ਛੱਡਿਆ, ਉਹਦਾ ਖਾਸਾ ਮੋਟਾ ਪੈਸਾ ਲਵਾ ਕੇ ਉਮੀਦਵਾਰੀ ਬਦਲਤੀ। ਪਤਾ ਲੱਗਿਆ ਕਿ ਇਹ ਕਾਕਾ ਸੂਦ ਸਾਹਿਬ ਵੀ ਹੁਣ ਇਸ ਅਕਾਲੀ ਦਲ ਨੂੰ ਤਿਆਗ ਕਰਕੇ ਬੀਜੇਪੀ ਜਾਣ ਲੱਗੇ ਨੇ ਚਲੋ ਕਹਿੰਦੇ ਜੀ ਉਹ ਬੀਜੇਪੀ ਦੇ ਵਿੱਚ ਜਾਣ ਦੀ ਤਿਆਰੀ ਕਰ ਰਹੇ ਨੇ ਤੇ ਬਿੱਟੂ ਸਾਹਿਬ ਦੇ ਨਾਲ ਪਤਾ ਨਹੀਂ ਹੁਣ ਕੀ ਨਤੀਜਾ ਨਿਕਲ ਕੇ ਸਾਹਮਣੇ ਆਉਂਦਾ ਹੈ।
ਜੀ, ਬੀਜੇਪੀ। ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ, ਧੰਨਵਾਦ।